ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨ ਕੀਤੇ ਗਏ ਬਾਰ੍ਹਵੀਂ ਕਲਾਸ ਦੇ ਨਤੀਜਿਆਂ ਦੇ ਵਿੱਚ ਪੰਜਾਬ ਭਰ ਦੇ ਵਿੱਚ ਇਸ ਵਾਰ ਫਿਰ ਬੇਟੀਆਂ ਨੇ ਬਾਜੀ ਮਾਰ ਲਈ ਹੈ। ਦੱਸ ਦਈਏ ਕਿ ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨ ਕੀਤੇ ਗਏ ਬਾਰ੍ਹਵੀਂ ਕਲਾਸ ਦੇ ਨਤੀਜਿਆਂ ਦੇ ਦੌਰਾਨ ਜਿੱਥੇ ਪੰਜਾਬ ਭਰ ਦੇ ਵਿੱਚ ਬੇਟੀਆਂ ਦੀ ਚੜ੍ਹਤ ਰਹੀ ਹੈ, ਉੱਥੇ ਹੀ ਮਾਨਸਾ ਜ਼ਿਲ੍ਹੇ ਦੇ ਕਸਬਾ ਭਿੱਖੀ ਦੇ ਸ਼੍ਰੀ ਤਾਰਾ ਚੰਦ ਸਰਵਹਿਤਕਾਰੀ ਵਿੱਦਿਆ ਮੰਦਿਰ ਦੀ ਵਿਦਿਆਰਥਣ ਅਰਸ਼ ਨੇ ਪੰਜਾਬ ਦੇ ਵਿੱਚੋਂ ਤੀਸਰਾ ਸਥਾਨ ਪ੍ਰਾਪਤ ਕੀਤਾ ਹੈ। ਅਰਸ਼ ਨੇ ਪੰਜ ਸੌ ਦੇ ਵਿੱਚੋਂ ਚਾਰ ਸੌ ਅਠਾਨਵੇਂ ਨੰਬਰ ਪ੍ਰਾਪਤ ਕਰਕੇ ਜਿੱਥੇ ਆਪਣੇ ਮਾਤਾ ਪਿਤਾ ਅਤੇ ਸਕੂਲ ਦਾ ਨਾਮ ਰੌਸ਼ਨ ਕੀਤਾ, ਉੱਥੇ ਹੀ ਅਰਸ਼ ਨੇ ਦੱਸਿਆ ਕਿ ਉਹ ਇੱਕ ਆਈ ਏ ਐਸ ਆਫੀਸਰ ਬਣਨਾ ਚਾਹੁੰਦੀ ਹੈ, ਜਿਸ ਦੇ ਲਈ ਉਹ ਅੱਗੇ ਜਾ ਕੇ ਸਖਤ ਮਿਹਨਤ ਕਰੇਗੀ ਅਤੇ ਦੇਸ਼ ਦੀ ਸੇਵਾ ਕਰੇਗੀ। ਇਸ ਦੌਰਾਨ ਅਰਸ਼ ਨੇ ਕਿਹਾ ਕਿ ਉਸ ਵੱਲੋਂ ਬਹੁਤ ਹੀ ਸਖਤ ਮਿਹਨਤ ਕੀਤੀ ਗਈ ਸੀ ਅਤੇ ਉਸ ਦਾ ਸੁਪਨਾ ਸੀ ਕਿ ਉਹ ਇਸ ਇਹਨਾਂ ਨਤੀਜਿਆਂ ਦੇ ਵਿੱਚ ਮੈਰਿਟ ਦੇ ਵਿੱਚ ਆਵੇਗੀ, ਪਰ ਅੱਜ ਉਸਨੇ ਪੰਜਾਬ ਦੇ ਵਿੱਚੋਂ ਤੀਸਰਾ ਸਥਾਨ ਹਾਸਲ ਕੀਤਾ ਤੇ ਉਸ ਦਾ ਸੁਪਨਾ ਜਿਹੜਾ ਹੋਰ ਵੀ ਕਾਮਯਾਬ ਹੋ ਗਿਆ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਈ ਏ ਐਸ ਕਰਕੇ ਜਿੱਥੇ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰੇਗੀ, ਉੱਥੇ ਹੀ ਮਾਨਸਾ ਜ਼ਿਲ੍ਹੇ ਦਾ ਨਾਮ ਵੀ ਰੌਸ਼ਨ ਕਰੇਗੀ। ਇਸ ਦੌਰਾਨ ਜਿੱਥੇ ਪੂਰੇ ਸਕੂਲ ਸਟਾਫ ਵੱਲੋਂ ਅਰਸ਼ ਨੂੰ ਵਧਾਈ ਦਿੱਤੀ ਗਈ, ਉੱਥੇ ਹੀ ਜ਼ਿਲ੍ਹੇ ਦੇ ਵਿੱਚ ਵੀ ਅਰਸ਼ ਦੇ ਪੰਜਾਬ ਭਰ ਦੇ ਵਿੱਚੋਂ ਤੀਸਰਾ ਸਥਾਨ ਪ੍ਰਾਪਤ ਕਰਨ ਦੇ ਨਾਲ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ।
ਸਰ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਮੇਰੀ ਮਿਹਨਤ, ਮੇਰੇ ਟੀਚਰਸ ਦੀ, ਮੇਰੇ ਪੇਰੈਂਟਸ ਦੀ ਮਿਹਨਤ ਰੰਗ ਲੈ ਕੇ ਆਈ ਹੈ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਕਿੰਨੀ ਕੁ
ਸਰ, ਮਿਹਨਤ ਜਿਹੜਾ ਸਕੂਲ ਦੇ ਵਿੱਚ ਡੇਲੀ ਕੰਮ ਮਿਲਦਾ ਸੀ ਉਹਨੂੰ ਡੇਲੀ ਕਰਨਾ ਅਤੇ ਆਪਣਾ ਵੀ ਅਲੱਗ ਵੀ ਕੋਸ਼ਿਸ਼ ਕਰਨੀ, ਇੱਕ ਦੋ ਆਰ ਡੇਲੀ ਦੇਣੇ ਅਤੇ ਮਤਲਬ ਇੰਨੀ ਮਿਹਨਤ ਮੈਨੂੰ ਕਰਨੀ ਪਈ। ਸਾਰੇ ਟੀਚਰਸ ਦਾ, ਪ੍ਰਿੰਸੀਪਲ ਸਰ ਦਾ, ਪੇਰੈਂਟਸ ਦਾ, ਸਭ ਦਾ ਫੁੱਲ ਸਹਿਯੋਗ ਸਰ।
ਅੱਛਾ, ਕੀ ਸੁਪਨਾ ਦੇਖਿਆ ਅੱਗੇ?
ਸਰ, ਮੈਂ ਆਈ ਏ ਐਸ ਆਫਿਸਰ ਬਣ ਕੇ ਇਸ ਦੇਸ਼ ਦੀ ਸੇਵਾ ਕਰਨਾ ਚਾਹੁੰਦੀ ਹਾਂ।
ਅਰਸ਼, ਇਸ ਪੜ੍ਹਾਈ 'ਚ ਕਿਹਦਾ ਸ- ਜ਼ਿਆਦਾ ਸਿਹਰਾ ਮੰਨਦੇ ਹੋ ਵੀ ਇਸ ਜਿੱਤ ਨੂੰ, ਜਿਹੜੀ ਥਰਡ ਪੋਜੀਸ਼ਨ ਆਈ ਹੈ, ਉਹ ਕਿਸ ਨੂੰ ਸਿਹਰਾ ਦੇਣਾ ਮੰਨ- ਮੰਨੋਗੇ?
ਸਰ, ਇਹ ਚੂਜ਼ ਕਰਨਾ ਬਹੁਤ ਔਖਾ। ਮੈਂ ਪੇਰੈਂਟਸ ਨੂੰ, ਟੀਚਰਸ ਨੂੰ, ਪ੍ਰਿੰਸੀਪਲ ਸਰ ਨੂੰ, ਸਭ ਨੂੰ ਸਿਹਰਾ ਦੇਣਾ ਚਾਹੁੰਦੀ ਹਾਂ।
ਹੋਰ ਵੀ ਬੱਚੇ ਨੇ ਜਿਹੜੇ ਸਟਰਗਲ ਤਾਂ ਕਰਦੇ ਆ, ਪਰ ਜਿਵੇਂ ਤੁਸੀਂ ਕਿਹਾ ਵੀ ਮੈਨੂੰ ਉਮੀਦ ਨਹੀਂ ਸੀ ਪਹਿਲਾਂ, ਪਰ ਜਦੋਂ ਨੰਬਰ ਆਏ ਤਾਂ ਪਤਾ ਲੱਗਦਾ ਹੈ। ਹੋਰ ਵੀ ਬੱਚੇ ਬਹੁਤ ਹੋਪ ਲਗਾ ਕੇ ਪੜ੍ਹਦੇ ਨੇ, ਪਰ ਬਾਅਦ 'ਚ ਕਿਤੇ ਨਾ ਕਿਤੇ ਨਿਰਾਸ਼ ਹੋ ਜਾਂਦੇ, ਥੋੜ੍ਹੀ ਬਹੁਤ ਇੱਕ ਅੱਧਾ ਨੰਬਰ ਤੇ ਪੋਜੀਸ਼ਨ ਰਹਿ ਜਾਂਦੀ ਹੈ। ਉਹਨਾਂ ਲਈ ਕੀ ਕਹਿਣਾ ਚਾਹੋਗੇ?
ਉਹਨਾਂ ਲਈ ਸਰ ਮੈਂ ਕਹਿਣਾ ਚਾਹੂੰਗੀ ਵੀ ਉਹ ਮਿਹਨਤ ਕਰਦੇ ਰਹਿਣ। ਮੈਨੂੰ ਪਤਾ ਕਿੰਨਾ ਦੁੱਖ ਹੁੰਦਾ ਜਦੋਂ ਟੈਂਨਥ ਦੇ ਵਿੱਚ ਮੇਰਾ ਨਾਈਨਥ ਰੈਂਕ ਆਇਆ ਸੀ, ਮੇਰੇ ਐਕਸਪੈਕਟਡ ਨੰਬਰ ਨਹੀਂ ਆਏ ਸੀ, ਤਾਂ ਮੈਨੂੰ ਉਦੋਂ ਕਿੰਨਾ ਦੁੱਖ ਹੋਇਆ ਸੀ। ਮੈਂ ਉਹਨਾਂ ਦਾ ਦੁੱਖ ਸਮਝ ਸਕਦੀ ਹਾਂ, ਬਟ ਇਹ ਟਵੈਲਥ ਦਾ ਰਿਜ਼ਲਟ ਸੀ ਅਤੇ ਇਹ ਉਹਨਾਂ ਦਾ ਕਰੀਅਰ ਡਿਸਾਈਡ ਨਹੀਂ ਕਰ ਸਕਦਾ। ਇਸ ਲਈ ਉਹ ਆਪਣਾ ਕਰੀਅਰ ਹੁਣ ਅਗਲੇ ਚਾਰ ਪੰਜ ਸਾਲਾਂ ਦੇ ਵਿੱਚ ਬਣਾਉਣਗੇ ਜੋ ਉਹ ਕਰਨਗੇ। ਇਹ ਟਵੈਲਥ ਦਾ ਰਿਜ਼ਲਟ ਸੀ, ਚੰਗਾ ਸੀ, ਬੁਰਾ ਸੀ, ਇਹ ਕੋਈ ਜ਼ਿਆਦਾ ਮੈਟਰ ਨਹੀਂ ਕਰੂਗਾ ਆਪਣੇ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ। ਤਾਂ ਉਹ ਅੱਗੇ ਆਪਣੀ ਮੰਜ਼ਿਲ ਨੂੰ ਦੇਖਣ, ਅੱਗੇ ਦਾ ਰਸਤਾ ਦੇਖਣ ਅਤੇ ਇਸ ਜ਼ਿਆਦਾ ਨਿਰਾਸ਼ ਨਾ ਹੋਣ।
ਅਰਸ਼, ਇੱਕ ਲੜਕੀ ਹੋਣ ਦੇ ਨਾਤੇ, ਕਿਉਂਕਿ ਅਕਸਰ ਜਿਹੜਾ ਇਸ ਸਮਾਜ 'ਚ ਭੇਦਭਾਵ ਦੇਖਿਆ ਜਾਂਦਾ, ਤੁਹਾਨੂੰ ਕਿ ਕਿਸ ਤਰ੍ਹਾਂ ਦਾ ਕਦੀ ਫੇਸ ਹੋਇਆ ਹੋਇਆ ਵੀ ਕੋਈ ਫਰਕ ਪਾਇਆ ਗਿਆ ਹੋਵੇ?
ਨਹੀਂ ਸਰ, ਮੇਰੇ ਨਾਲ ਕਦੇ ਵੀ ਕੋਈ ਭੇਦਭਾਵ ਇਸ ਤਰ੍ਹਾਂ ਦਾ ਨਹੀਂ ਹੋਇਆ। ਮਤਲਬ ਜਿੰਨਾ ਜ਼ਿਆਦਾ ਮੇਰੇ ਪੇਰੈਂਟਸ ਸਪੋਰਟ ਮੇਰੇ ਬ੍ਰਦਰ ਨੂੰ ਕਰਦੇ ਨੇ, ਓਨਾ ਮੈਨੂੰ ਕਰਦੇ ਨੇ। ਮੈਨੂੰ ਉਹਦੇ ਨਾਲੋਂ ਜ਼ਿਆਦਾ ਭਾਵੇਂ ਕਰ ਦੇਣ, ਪਰ ਉਹਦੇ ਨਾਲ ਘੱਟ ਕਦੇ ਵੀ ਨਹੀਂ ਕਰਦੇ।
ਸਰ, ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਖੁਸ਼ੀ ਹੋ ਰਹੀ ਹੈ ਕਿ ਹੈ ਨਾ ਕਿ ਬੇਟੀ ਨੇ ਦੂਸਰਾ ਸਥਾਨ ਹਾਸਿਲ ਕੀਤਾ ਤੇ ਇਸ ਨਾਲ ਸਾਡਾ ਸਾਰਿਆਂ ਦਾ ਮਾਣ ਵਧਾਇਆ ਇਸਨੇ।
ਅੱਛਾ, ਅਹ ਕਿੰਨੀ ਕੁ ਮਿਹਨਤ ਕਰਦੀ ਸੀ ਜਾਂ ਮਤਲਬ ਕਦੇ ਲੋੜ ਪਈ ਕਹਿਣ ਦੀ ਵੀ ਪੜ੍ਹ ਲੈ?
ਨਹੀਂ ਸਰ, ਜਦੋਂ ਤੱਕ ਹੁਣ ਦੇਖੋ ਇੰਨੀ ਵੱਡੀ ਹੋ ਗਈ, ਪਲੱਸ ਟੂ ਤੱਕ ਮੈਨੂੰ ਕਦੇ ਵੀ ਜ਼ਰੂਰਤ ਨਹੀਂ ਪਈ ਕਿ ਬੇਟਾ ਬੁੱਕ ਉਠਾ ਲਓ। ਇਹ ਜ਼ਰੂਰ ਕਹਿਣਾ ਪੈਂਦਾ, ਬੇਟਾ ਬੁੱਕ ਰੱਖ ਦਿਓ, ਬਹੁਤ ਟਾਈਮ ਹੋ ਗਿਆ ਹੈ ਨਾ ਪੜ੍ਹਦੇ ਹੋਏ, ਕਿ ਹੁਣ ਸੋ ਜਾਓ, ਸੁਬਾਹ ਉਠਾ ਦਾਂਗੇ। ਇੰਨਾ ਕੁ ਮੈਨੂੰ ਕਹਿਣਾ ਪੈਂਦਾ ਕਿ ਬੁੱਕ ਰੱਖ ਦਿਓ, ਅਦਰਵਾਈਜ਼ ਇਹ ਬੁੱਕ ਦਾ ਹਮੇਸ਼ਾ ਹੀ ਇਹਨੂੰ ਪਿਆਰ ਰਿਹਾ ਕਿ ਮੈਂ ਪੜ੍ਹਾਂ।
ਆਈ ਪੀ ਐਸ ਕਰਨ ਦੀ ਗੱਲ ਕੀਤੀ ਹੈ, ਬੜੀ ਤਿਆਰੀ ਵੀ ਲੱਗਦੀ ਹੈ, ਬੜਾ ਪੈਸੇ ਵੀ ਲੱਗਦੇ, ਕਿਸ ਤਰੀਕੇ ਨਾਲ ਦੇਖਦੇ ਹੋ ਫਿਰ?
ਨਹੀਂ ਸਰ, ਸਹਿਯੋਗ ਸਾਡੇ ਵੱਲੋਂ ਪੂਰਾ ਹੈ। ਜਿਸ ਤਰ੍ਹਾਂ ਦੀ ਇਹ ਬਣਨਾ ਚਾਹੁੰਦੀ ਹੈ, ਅਸੀਂ ਪੂਰਾ ਸਹਿਯੋਗ ਦੇਵਾਂਗੇ। ਬੱਚੇ ਦੀ ਮਿਹਨਤ ਹੈ, ਅੱਗੇ ਬੱਚੇ ਦਾ ਲੱਕ ਹੈ ਕਿ ਉਹਨੂੰ ਕਿਸ ਤਰ੍ਹਾਂ ਦਾ ਮਿਲਦਾ ਹੈ, ਲੇਕਿਨ ਸਾਡੇ ਵੱਲੋਂ ਪੂਰਾ ਸਹਿਯੋਗ ਹੈ।
ਹੋਰ ਮਾਪੇ ਵੀ ਨੇ ਜਿਹੜੇ ਬੱਚਿਆਂ ਨੂੰ ਖੁੱਲ੍ਹ ਨਹੀਂ ਦਿੰਦੇ ਜਾਂ ਮਤਲਬ ਅਹ, ਕਿਤੇ ਨਾ ਕਿਤੇ ਕੁੜੀਆਂ ਨੂੰ ਜਿਹੜਾ ਪਿੱਛੇ ਰੱਖ ਕੇ ਚੱਲਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਵੋਗੇ?
ਸਰ, ਮੈਂ ਉਹਨਾਂ ਨੂੰ ਕਹੂੰਗੀ ਕਿ ਬੱਚਾ ਚਾਹੇ ਬੇਟਾ ਹੈ ਚਾਹੇ ਬੇਟੀ, ਉਹਨਾਂ ਨੂੰ ਉਡਾਨ ਦਿਓ, ਪੜ੍ਹਾਓ ਉਹਨਾਂ ਨੂੰ, ਹੈ ਨਾ, ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦਿਓ। ਤਾਂ ਫੁੱਲ ਸਪੋਰਟ ਪੇਰੈਂਟਸ ਨੂੰ ਕਰਨੀ ਚਾਹੀਦੀ ਹੈ, ਚਾਹੇ ਉਹ ਬੇਟਾ ਚਾਹੇ ਬੇਟੀ।
ਸਰ, ਜਿਵੇਂ ਬੇਟੀਆਂ ਹਮੇਸ਼ਾ ਮਾਣ ਵਧਾਉਂਦੀਆਂ ਨੇ ਮਾਪਿਆਂ ਦਾ, ਸਾਡੀ ਬੇਟੀ ਨੇ ਵੀ ਸਾਡਾ ਸਿਰ ਉੱਚਾ ਕੀਤਾ ਜੀ ਅਤੇ ਪੂਰੇ ਮਾਨਸਾ ਜ਼ਿਲ੍ਹੇ ਦਾ, ਪੰਜਾਬ ਦੇ ਵਿੱਚ ਤੀਜਾ ਸਥਾਨ ਹਾਸਲ ਕੀਤਾ ਗਾ। ਸਾਨੂੰ ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਹੈ।
ਬੇਟੀ ਕਹਿੰਦੀ ਹੈ ਵੀ ਆਈਏਐਸ ਬਣਨਾ ਹੈ ਤੇ ਉਹਦੇ ਲਈ ਫਿਰ ਸਪੋਰਟ?
ਫੁੱਲ ਸਪੋਰਟ ਆ ਜੀ ਸਾਡੇ ਵੱਲੋਂ। ਬਾਕੀ ਇਹਦੀ ਜਿਹੜੀ ਹੈ ਨਾ ਡੈਡੀਕੇਸ਼ਨ, ਇਹਨੂੰ ਉਹ ਅੱਗੇ ਲਿਜਾ ਰਹੀ ਹੈ। ਇਹ ਆਪਣੇ ਕੰਮ ਪ੍ਰਤੀ ਬਹੁਤ ਸਮਰਪਿਤ ਆ ਅਤੇ ਅਸੀਂ ਹਮੇਸ਼ਾ ਇਹਨੂੰ ਕਦੇ ਵੀ ਹੋਰ ਕਿਸੇ ਕੰਮ ਨੂੰ ਕਿਹਾ ਨਹੀਂ ਹੈਗਾ ਵੀ ਅਰਸ਼ ਆਹ ਕਰ ਲਾ, ਉਹ ਕਰ ਲਾ, ਹੈ ਨਾ। ਜੋ ਪੜ੍ਹ ਪੜ੍ਹਦੀ ਆ ਤਾਂ ਪੜ੍ਹ ਰਹੀ ਆ, ਅਸੀਂ ਬਿਲਕੁਲ ਵੀ ਉਹਨੂੰ ਡਿਸਟਰਬ ਨਹੀਂ ਕੀਤਾ ਕਦੇ, ਬਲਕਿ ਉਹਦਾ ਜਿੰਨਾ ਹੋ ਸਕਦਾ ਅਸੀਂ ਉਹਦਾ ਸਹਿਯੋਗ ਕੀਤਾ।
ਇੱਕ ਛੋਟੇ ਕਸਬੇ 'ਚ ਜੋਗੇ ਤੋਂ ਅਰਸ਼ ਨੇ ਭੀਖੀ ਆ ਕੇ ਪੜ੍ਹਨਾ ਅਤੇ ਜਿਹੜੇ ਵੱਡੇ ਵੱਡੇ ਪੈਸੇ ਖਰਚਦੇ ਆ ਬੱਚਿਆਂ ਤੇ, ਉਹਦੇ ਮੁਕਾਬਲੇ 'ਚ ਅਰਸ਼ ਨੇ ਮਿਹਨਤ ਇੰਨੀ ਕੀਤੀ ਹੈ। ਤੁਹਾਨੂੰ ਕਿਵੇਂ ਲੱਗਦਾ ਵੀ ਅਰਸ਼ ਸ਼ੁਰੂ ਤੋਂ ਹੀ ਇਹ ਚਿੰਗਾਰੀ ਸੀ ਇਹਦੇ ਵਿੱਚ ਜਾਂ ਕੋਈ ਕੋਈ ਹੋਰ ਤੁਸੀਂ ਮਦਦ ਕੀਤੀ ਹੈ ਇਹਨਾਂ ਦੀ?
ਨਹੀਂ, ਸ਼ੁਰੂ ਤੋਂ ਹੀ ਸੀ, ਸ਼ੁਰੂ ਤੋਂ ਹੀ ਸੀ। ਪਹਿਲਾਂ ਜਿਹੜਾ ਲੋਕਲ ਉੱਥੇ ਸਰਬਹਿਤਕਾਰੀ ਸਕੂਲ ਸੀਗਾ, ਉੱਥੇ ਦਸਵੀਂ ਤੱਕ ਪੜ੍ਹੀ ਆ। ਉੱਥੇ ਵੀ ਹਮੇਸ਼ਾ ਪਹਿਲੀ ਪੋਜੀਸ਼ਨ 'ਤੇ ਆਉਂਦੀ ਰਹੀ ਆ ਅਤੇ ਦਸਵੀਂ ਦੇ ਵਿੱਚ ਵੀ ਪੂਰੇ ਪੰਜਾਬ ਦੇ ਵਿੱਚੋਂ ਮੈਰਿਟ ਦੇ ਵਿੱਚ ਆਈ ਸੀ ਅਤੇ ਉਦੋਂ ਇਹਨੂੰ ਥੋੜ੍ਹਾ ਜਿਹਾ ਹੈਗਾ ਸੀਗਾ, ਦੁੱਖ ਹੋਇਆ ਵੀ ਮੇਰਾ ਹੋਰ ਵਧੀਆ ਨੰਬਰ ਆ ਸਕਦੇ ਸੀ, ਪਰ ਇਸ ਵਾਰ ਇਹਨੇ ਜਿੰਨਾ ਐਕਸਪੈਕਟ ਕੀਤਾ ਸੀ ਉਹ ਤੋਂ ਉਹ ਤੋਂ ਵਧੀਆ ਮਿਲਿਆ ਇਹਨੂੰ ਰਿਜ਼ਲਟ ਅਤੇ ਇਸ ਗੱਲ ਦੀ ਸਾਨੂੰ ਬਹੁਤ ਤਸੱਲੀ ਵੀ ਹੈ, ਖੁਸ਼ੀ ਵੀ ਹੈ।
हाँ, इसके लिए सर बच्ची को और बच्ची के माता पिता को, अध्यापकों को मेरी तरफ से, प्रबंध समिति की तरफ से बहुत बहुत बधाई।
ਸਰ, ਕਿਸ ਤਰ੍ਹਾਂ ਲੱਗਦਾ ਸੀ ਜਦੋਂ ਬੱਚੀ ਇਹ ਤੁਹਾਡੇ ਕੋਲ ਪੜ੍ਹਦੀ ਸੀ ਵੀ ਮੈਂ ਜੋਗੇ ਤੋਂ ਆਉਂਦੀ ਸੀ, ਉਮੀਦ ਸੀ ਕਿ ਅਰਸ਼ ਇਹ ਪੋਜੀਸ਼ਨ ਹਾਸਲ ਕਰੇਗੀ ਜਾਂ ਲ- ਬਾਈ ਲੱਕ ਹੈ?
आ, जी जी। नहीं, डेफिनेटली हम लोगों को ये फर्स्ट पोजीशन की होप थी कि पूरे पंजाब में इसकी फर्स्ट पोजीशन आएगी। थर्ड पोजीशन आई, लेकिन ये हमारे लिए भी फर्स्ट पोजीशन ही है।
ਹੋਰ ਬੱਚਿਆਂ ਨੂੰ ਕਿਵੇਂ ਲੱਗਦਾ ਤੁਹਾਨੂੰ ਵੀ ਅਹ, ਕੀ ਮੈਸੇਜ ਦੇਣਾ ਚਾਹੋਗੇ, ਜਿਸ ਤਰ੍ਹਾਂ ਅਰਸ਼ ਨੇ ਇੱਕ ਛੋਟੇ ਕਸਬੇ ਚੋਂ ਐਡੀ ਪੋਜੀਸ਼ਨ ਹਾਸਲ ਕੀਤੀ ਹੈ, ਹੋਰ ਕਿਵੇਂ ਮੈਸੇਜ ਦੇਣਾ ਚਾਹੋਗੇ?
बच्ची की कड़ी मेहनत, अनुशासन में रहना और अपने काम में लगन रखना, ये बच्ची के गुण हैं जिनके कारण जो है ये बच्ची जो है प्रथम स्थान पर रही है थर्ड विद्यालय में और थर्ड पोजीशन जो है पूरे पंजाब में रही है।